ਗੋਵਿੰਦਿਆ 47 ਨਿਕਲ ਗਈ ਨਿਕਲ ਗਈ ਨਿਕਲ ਗਈ ਤਵਾ ਬੋ ਢੂੰਗਾ ਆ ਨਹੀਂ ਨਹੀਂ ਹਰਜੀਤ ਨਹੀਂ ਗਿਆ ਕੋਈ ਮੈਨੂੰ ਵਟਸਐਪ ਤੇ ਮਾਰੀ ਆ। ਆਜ ਵਾਲਾ ਬੰਦਾ ਵੀ ਥੋੜੀ ਵੀ ਕੋਈ ਨਹੀਂ ਲੋਦੇ ਵਾਲਾ ਮੀਡੀਆ ਇਦਾਂ ਹੀ ਆ ਗਿਆ ਜੀ ਹੁਣ। ਮੈਂ ਜੇ ਵਾਈਫਾਈ ਆਨ ਕਰੀ ਆਂ ਦੇਤਾ ਤੁਹਾਨੂੰ ਕੈਂਬਲ ਦੇ ਸ਼ਾਰਟ ਵੀ ਕਰ ਲੈ ਦਿਖਾ ਦੇ ਰਹੇ ਕਾ ਆ ਜਾਓ ਕਿ ਮਿੱਟੀ ਵਾਲੀ ਜਗ੍ਹਾ ਤੇ ਚੋੜ ਹੁੰਦੀ ਧਨਸ਼ਾਹ ਮੇਰਾ ਨਾਮ ਲਾਗੀ ਤੰਜੂਆ ਜੀ ਪਿੰਡ ਮੀਵਾ ਸਿੰਘ ਵਾਲਾ ਮਜੂਦਾ ਪੰਚ ਉਹ ਦੁਕਾਨ ਨਹੀਂ ਦੁਕਾਨ ਨਹੀਂ ਆਪਣੀ ਜਾਰੀ ਰੋਸਟੀਆਂ ਮੋੜਿਆਣਾ ਬਹੁਤ ਆਦੀ ਇੱਥੇ ਆਉਣ ਜਾਣਾ ਤੇ ਮੈਨ ਖਲੋਣਾ ਅਸਲ ਜਗਤ ਇਹ ਹੀ ਆ ਭਾਜੀ ਗੁਰੂ ਘਰ ਦੇ ਤਿੰਨ ਇਤਿਹਾਸ ਗੁਰਦੁਆਰੇ ਆ ਮੰਦਰ ਇਤਿਹਾਸਕ ਲੱਗੇ ਸਕੂਲ ਆ ਇਹ ਬਹੁਤ ਵੱਡੀ ਸਮੱਸਿਆ ਵਾ ਅੱਜ ਇੱਕ ਦਿਨ ਬੱਚਾ ਡੇਪਿਆ ਵਿਚਾਰੇ ਕਪੜੇ ਲਿਪੜ ਕੇ ਗਰਮੀ ਬੜੀ ਉਹਨੂੰ ਚੱਕ ਕੇ ਅੰਦਰ ਲਗਾਇਆ ਇਹ ਡਾਕਾ ਆ ਗਏ ਉਹਨੂੰ ਸਾਫ਼-ਸੂਖ ਕੀਤਾ ਪਾਣੀ-ਪੂਣੀ ਪਲਾਇਆ ਮੈਂ ਵੀ ਉਦੋਂ ਇੱਥੇ ਹੀ ਆ। ਵੀ ਇਹ ਹੀ ਆਪਾਂ ਪ੍ਰਸ਼ਾਸਨਗਾਰੀ ਅਪੀਲ ਕਰ ਸਕਦੇ ਹਾਂ ਵੀ ਇਹਨੂੰ ਬਣਾ ਦੇਣ। ਗੁਰੂ ਘਰ ਆ ਗੁਰੂ ਘਰ ਲੰਗਣਾ ਆਪਾਂ ਨੂੰ ਬਹੁਤ ਜ਼ਿਆਦਾ ਦਿਖਤ ਆਉਂਦੀ ਦੂਰੋਂ-ਦੂਰੋਂ ਲੋਕ ਆਉਂਦੇ ਆ ਜੀ। ਚਲੋ ਕਿਤੇ ਪਾਸੇ ਸਾਈਡ ਦੇ ਉੱਤੇ ਆ ਜਿੱਥੇ ਥੋੜਾ ਜਿਹਾ ਘਾਟਾ ਆਵਾਜ਼ ਆਈ ਹੈ ਚਲੋ ਕੋਈ ਗੱਲ ਨਹੀਂ ਉਹ ਥੋੜਾ ਜਿਹਾ ਲੇਟ ਹੀ ਬਣ ਜੂਗੀ ਜਿਹੜੀ ਇਹ ਚੀਜ਼ਾਂ ਆ ਪੈਲ ਦੇ ਧਾਰ ਤੇ ਬਣਨੀਆਂ ਚਾਹੀਦੀਆਂ। ਇਦਾਂ ਮੇਨ ਰੋਡ ਆ ਗੁਰੂ ਜੀਰ ਸਾਹਿਬ ਗੁਰਦੁਆਰਾ ਬਾਗ ਆ ਦੀ ਹਨਾ ਉਦੋਂ ਨੂੰ ਵੀ ਸੰਗਤ ਮਹਰਦੇਵ ਸਿੰਘ ਸਾਬਕਾ ਸਰਪੰਚ ਗ੍ਰਾਮ ਪਿਆ ਨਸੀਰਪੁਰ ਜੋ ਕਿ ਸ਼ਹਿਰ ਦੇ ਹਾਲਾਤਾਂ ਬਾਰੇ ਅਸੀਂ ਕਹਿੰਦੇ ਆਂ ਕਿ ਸ਼ਹਿਰ ਦੇ ਹਾਲਾਤ ਬਹੁਤ ਜਿਆਦੇ ਮਾੜੇ ਹੋਏ ਪਿਆ ਇੱਥੇ ਇਤਿਹਾਸਿਕ ਗੁਰਦੁਆਰੇ ਆ ਸਾਰੇ ਔਰ ਤੁਸੀਂ ਆਪ ਹੀ ਦੇਖ ਸਕਦੇ ਕਿੰਨੀ ਪਰੇਸ਼ਾਨੀ ਆਵਾਜਾਈ ਨੂੰ ਹੋ ਰਹੀ ਆ ਇੱਥੇ ਰੋਜ਼ ਦੀ ਰੋਜ਼ ਕੋਈ ਨਾ ਕੋਈ ਡਿੱਗਦਾ ਹੀ ਰਹਿੰਦਾ ਵਾ ਜੀ ਅੱਜ ਵੀ ਅਸੀਂ ਦੇਖਿਆ ਜੀ ਸਰਕਾਰੀ ਬਾਸ ਇੱਕ ਆਪਣੇ ਸਿਵਲ ਹਸਪੀਟਲ ਦੇ ਸਾਹਮਣੇ ਉੱਥੇ ਫਸੀ ਪਈ ਸੀ ਇੱਕ ਬੱਚਿਆਂ ਵਾਲੀ ਵੈਨ ਅੰਡਰ ਬ੍ਰਿਜ ਦੇ ਵਿੱਚ ਤੇ ਇਸ ਕਰਕੇ ਬਹੁਤ ਜਾਨੀ ਨੁਕਸਾਨ ਵੀ ਹੋ ਸਕਦੇ ਆ ਤੇ ਸਾਨੂੰ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਉੱਚ ਅਧਿਕਾਰੀਆਂ ਨੂੰ ਬੇਨਤੀ ਆ ਕਿ ਤੁਸੀਂ ਆਪ ਆਣ ਕੇ ਸਟਕਾ ਤੇ ਦੇਖੋ ਔਰ ਜਿਹੜੇ ਇਹਦੇ ਠੇਕੇਦਾਰ ਆ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਕੰਮ ਕਰਾਇਆ ਜਾਵੇ ਵਾਦ ਤੋਂ ਬਾਦ ਮਸ਼ੀਨਰੀ ਲਾਈ ਜਾਵੇ ਜੋ ਤੇ ਆ ਕੋਈ ਟੱਪੇ ਇਹਨਾਂ ਨੂੰ ਪੂਰ ਕੇ ਵਧੀਆ ਆਵਾਜਾਈ ਚਲਾਈ ਜਾਵੇ ਨਹੀਂ ਅਸੀਂ ਬਹੁਤ ਸਾਡਾ ਕੰਮਕਾਰ ਬਹੁਤ ਪ੍ਰਭਾਵੇ ਦਾ ਲੋਕਾਂ ਨੂੰ ਲੰਘਣ ਵਾਲਿਆਂ ਨੂੰ ਬਹੁਤ ਤੰਗੀ ਆ ਇੱਥੇ ਹਰ ਰੋਜ਼ ਕੋਈ ਨਾ ਕੋਈ ਸੜਕ ਤੇ ਹਾਦਸਾ ਹੋਇਆ ਰਹਿਦਾ ਵਾ ਕੋਈ ਗੱਡੀ ਫਸੀ ਰਹਿੰਦੀ ਆ ਕਦੇ ਟਰੱਕ ਫਸ ਗਿਆ ਕਦੇ ਬੱਸ ਫਸ ਗਈ ਅੱਜ ਸਵੇਰੇ ਇੱਥੇ ਬੱਸ ਫਸੀ ਆ ਵਾਰੀਆਂ ਦਾ ਮੂੰਹ ਭਰਨੇ ਵਜੇਆ ਦੋਨੇ ਟੈਰ ਅਗੇ ਵਿੱਚ ਅਗਲੇ ਵਿੱਚ ਪੈ ਗਏ ਆ ਦੇਖੋ ਪ੍ਰਸ਼ਾਸਨ ਕੋਈ ਵੱਡਾ ਹਾਸਾ ਛਾ ਡੀਖ ਰਿਆ ਵਾ ਵੀ ਕੋਈ ਨਾ ਕੋਈ ਕਾਂਡ ਹੋਵੇ ਤਾਂ ਫੇਰ ਕਹਿੰਦਾ ਉਹਨਾਂ ਦੇ ਕਾਂਡ ਦੇ ਜੂਨ ਸਰਪੂਗੀ ਕੰਮਕਾਰ ਸਾਰੇ ਬੰਦ ਪਏ ਆ 6 ਮਹੀਨਾ ਤੋਂ ਵਿਹਲੇ ਬੈਠੇ ਆ ਆਈ ਦਾ ਚਲ ਜਾਈ ਦਾ ਰੋਟੀਆਂ ਖਾ ਕੇ ਚਲੋ ਇਹ ਠੀਕ ਆਗਾ ਜੀ ਕੰਮ ਹੋਇਆ ਸਲਤਨਤ ਖਲੋਦੀ ਦੇਖੋ ਇਤਿਹਾਸਿਕ ਸ਼ਹਿਰ ਆ ਔਰ ਵਰਲਡ ਚ ਗੁਰਨਾਨਕ ਸਾਹਿਬ ਪਾਸ਼ਾ ਨੇ ਮੂਲ ਮੰਤਰ ਦਾ ਉਚਾਰਨ ਕੀਤਾ ਗੁਰੂ ਗ੍ਰੰਥ ਸਾਹਿਬ ਦਾ ਸ਼ੁਰੂਆਤ ਇੱਥੋਂ ਹੋਈ ਆ ਔਰ 550 ਸਾਲਾਂ ਅੱਜ ਬੜਾ ਨਾਮ ਸੁਲਤਾਨਪੁਰ ਲੋਧੀ ਦਾ ਗਿਆ ਬਟ ਉਸ ਤੋਂ ਬਾਅਦ ਜੋ ਹੁਣ ਤਿੰਨ ਸਾਲਾਂ ਤੋਂ ਜੋ ਖਸਤਾ ਹਾਲਤ ਹੋਈ ਹੈ ਔਰ ਸ਼ਹਿਰੀ ਦੇ ਪਰੇਸ਼ਾਨੀਆਂ ਬਾਹਰਲੇ ਵੀ ਪਰੇਸ਼ਾਨਾ ਕਈਆਂ ਦੇ ਤਾਂ ਮੈਂ ਦੇਖਿਆ ਜ਼ਾਇਦਾਰ ਗਰਦਿਆਲ ਸਿੰਘ ਦਾ ਉਦਮ ਸਿੰਘ ਜੀ ਦਾ ਦਿਹਾੜਾ ਸੀ ਤੇ ਗੁੱਥ ਟੁੱਟ ਗਿਆ ਤੇ ਕੋਏ ਦੇ ਵਿੱਚ ਡਿੱਗ ਕੇ ਤੇ ਉਹ ਆ ਹਾਲਤਾਂ ਕੋਈ ਕੁਛ ਪਰੇਸ਼ਾਨਾ ਕੋਈ ਦੁਕਾਨਦਾਰ ਪਰੇਸ਼ਾਨਾ ਉਸ ਦੇ ਕੋ ਇਹ ਜਿਹੜੇ ਟੋਏ ਪਏ ਆ ਇਹ ਕਈਆਂ ਦੇ ਲਈ ਤੇ ਮੇਰਾ ਖਿਆਲ ਆ ਵੀ ਇਹ ਠੇਕੇਦਾਰਾਂ ਨੇ ਪਤਾ ਨਹੀਂ ਹੱਡੀਆਂ ਦੇ ਡਾਕਟਰ ਨਾਲ ਸਮਝੌਤਾ ਕੀਤਾ ਹੋਇਆ ਵੀ ਉਹ ਕੋਈ ਨਾ ਕੋਈ ਬੱਚਾ ਕੋਈ ਨਾ ਕੋਈ ਆਪਣਾ ਜਿਹੜਾ ਹੈਗਾ ਉਹ ਡਿੱਗਦਾ ਵਾ ਫਿਰ ਹੱਡੀਆਂ ਦੇ ਡਾਕਟਰਾਂ ਕੋਲ ਜਾਣਾ ਪੈਂਦਾ ਇਹ ਸਾਰਾ ਪ੍ਰਸ਼ਾਸਨ ਦੀ ਕਮਜ਼ੋਰੀ ਹੈ ਇਹਨੂੰ ਡਿਲੇ ਬਰੇਡ ਕਰਚ ਇਹ ਡਿਲੇ ਜਿਹੜੀ ਆ ਨਾ ਠੇਕੇਦਾਰੀ ਦੀ ਇਹ ਜਿਹੜੀ ਆ ਇਹਨਾਂ ਨੇ ਠੇਕੇਦਾਰਾਂ ਨੇ ਨੂੰ ਨਹੀਂ ਕੱਸਿਆ ਤੇ ਕੰਮ ਅੱਜ ਨਹੀਂ ਹੁੰਦਾ ਜਿਹੜਾ ਕੰਮ ਕਰੋ ਉਹ ਤੋਂ ਸ਼ੁਰੂ ਕਰ ਦਿੰਦੇ ਆ ਕਦੀ ਪੁਰਾਣੀ ਮੰਡੀ ਚਲ ਜਾਂਦੇ ਜਿੱਥੇ ਲੋੜ ਨਹੀਂ ਉੱਥੇ ਜਾਣਗੇ ਜਿੱਥੇ ਲੋੜ ਆ ਉੱਥੇ ਇਹਨਾਂ ਨੇ ਕੰਮ ਨਹੀਂ ਕਰਨਾ ਜੇ ਤੁਸੀਂ ਕਨੈਕਸ਼ਨ ਦੇਣੇ ਆ ਵਾਟਸਪਾਈ ਦੇ ਤੁਸੀਂ ਗਰੀਬ ਜਿੱਥੇ ਜਨਤਾ ਜਿਨ੍ਹਾਂ ਨੂੰ ਲੋੜ ਆ ਜਿਨ੍ਹਾਂ ਦੇ ਸਮਰਸੀ ਪੰਪ ਨਹੀਂ ਹੈਗੇ ਉੱਥੇ ਦਿਓ ਤੁਸੀਂ ਜਿਹੜੇ ਜਿਹੜੇ ਗਰੀਬ ਜਨਤਾ ਮਹਰੇਆ ਮੱਲਾ ਹੋ ਗਿਆ ਰਾਜਪੂਤਾਂ ਮੱਲਾ ਹੋ ਗਿਆ ਜਿਹੜਾ ਉਹ ਆਪਣਾ ਅੰਤਰਜਾਮਤਾ ਦੇ ਸਾਹਮਣੇ ਹੋ ਗਿਆ ਉੱਥੇ ਦਿਓ ਕਨੈਕਸ਼ਨ ਜਿੱਥੇ ਜਿੱਥੇ ਕਿ ਗਰੀਬ ਜਨਤਾ ਦਾ ਨਿਵਾਸ ਹੈ ਜਾਵਾ ਉਹਨਾਂ ਨੂੰ ਆਪਾਂ ਅਪਰਟੀਉਨਿਟੀ ਦੇਣੀ ਆ ਤੇ ਜੇ ਆਪਾਂ ਦੇਣੀ ਨਵੀਂ ਮੱਡੀ ਪਾਇਆਗਾ ਜਾਂ ਪੁਰਾਣੀ ਦਾਣਾ ਮੱਡੀ ਪਾਇਆਗਾ ਉੱਥੇ ਜਾਂ 10 8 ਦੀ ਹੋਣਗੇ ਉਹਨਾਂ ਨੂੰ ਬਣਾਉਣ ਦਾ ਬਿਲਡ ਅਪ ਕਰਨ ਦਾ ਕੀ ਫਾਇਦਾ ਜਾਂ ਕਿ ਸ਼ਹਿਰਾਂ ਨੇ ਭੱਲੇ ਚੱਲ ਜੋ ਸ਼ਹਿਰ ਦੇ ਬਜੂਤਾ ਹਾਲਾਤਾਂ ਨੂੰ ਕਿਸੇ ਜ਼ਿੰਮੇਵਾਰ ਮੰਨ ਦੇਖੋ ਸ਼ਹਿਰ ਦੇ ਪਨੀਰ ਕਿਤੇ ਦੇਖੋ ਸਰਕਾਰਾਂ ਜਿਹੜੀਆਂ ਨਾ ਮੈਂ ਤਾਂ ਕਹਿੰਦਾ ਸਰਕਾਰ ਜਿਹੜੀ ਸਰਕਾਰ ਤਾਂ ਹੋਵੇ ਉਹਦੇ ਐਮਸੀ ਬਣਾ ਦੇਣੇ ਚਾਹੀਦੇ ਆ ਤੇ ਆਪੇ ਮਤਲਬ ਕੰਮ ਕਰ ਹੁਣ ਉਹ ਤਾਲਮੇ ਲੈਣੀ ਆਪੇ ਜੇ ਤਾਲਮੇ ਲੈ ਕਈ ਦਾ ਜਾਣ ਲਈ ਕਿਥੇ ਗਈਦਾ ਉਹ ਸਾਡੇ ਜਿਹੜੇ ਆ ਮੈਂ ਕਹਿ ਨਹੀਂ ਸਕਦਾ ਸਾਡੇ ਬੰਦੇ ਚ ਆ ਕੇ ਡੀਸੀ ਕੋ ਜਾਣ ਨੂੰ ਤਿਆਰ ਨਹੀਂ ਸਾਡੇ ਬੰਦੇ ਜਿਹੜੇ ਮੰਤਰੀ ਸਾਹਿਬ ਆ ਸਾਡੇ ਸਥਾਨਕ ਸਰਕਾਰਾਂ ਦੇ ਉਹਦੇ ਕੋਲ ਜਾਣ ਨੂੰ ਤਿਆਰ ਨਹੀਂ ਤੇ ਉਹ ਜਿਹੜੇ ਜਾ ਕੇ ਆਪਣਾ ਦੱਸਣਾ ਚਾਹੀਦਾ ਕਿ ਸਾਨੂੰ ਆ ਮਸ਼ੀਨ ਚਾਹੀਦੀ ਆ ਸੀਵਰ ਸਾਫ ਕਰਨ ਲਈ 550 ਸਾਲਾ ਦੀ ਮਸ਼ੀਨ ਆਈ ਸੀ ਸਾਰਾ ਸੀਵਰ ਸਾਫ ਕਰਗੇ ਸੀ 2 ਸਾਲ ਕੋਈ ਲੋੜ ਨਹੀਂ ਸੀ ਤੇ ਅੱਜ ਵੀ ਮੈਂ ਡਿਮਾਂਡ ਕਰਦਾ ਵਾਂ ਪ੍ਰਸ਼ਾਸਨ ਨੂੰ ਜਾਂ ਤਾਂ ਸਾਨੂੰ ਇਹ ਮਸ਼ੀਨ ਦਿੱਤੀ ਜਾਵੇ ਉਹ ਸੀਵਰ ਦੀ ਜਾਂ ਫਿਰ ਉਹ ਸੀਵਰ ਦੀ ਜਿੱਥੇ ਜਲੰਧਰ ਜਾਂ ਨਕੋਦਰ ਜਾਂ ਬੇਗਵਾਲ ਭੀਆਂ ਉਹਨਾਂ ਸਫਾਈ ਕਰਾਈ ਜਾਵੇ ਕਰਾ ਕੇ ਸਹੀ ਸੀਵਰ ਦਾ ਮਸਲਾ ਹੱਲ ਕਰਾਇਆ ਜਾਵੇ ਠੇਕੇਦਾਰਾਂ ਨੂੰ ਕਿਚਿਆ ਜਾਵੇ ਜਿਹੜੀਆਂ ਸੜਕਾਂ ਟੁੱਟੀਆਂ ਭੱਜੀਆਂ ਉਹਨਾਂ ਦੇ ਭਰਤੀ ਮਲਬਾ ਪਾ ਕੇ ਟੈਂਪਰੇਰੀ ਰੀਫਟਾ ਦਿਓ ਉਹਨੂੰ ਕੋਏ ਦਿਨ ਨਾ ਰਹਿਣ ਦਿਓ ਇਹਦੀ ਹੱਡੀਆਂ ਤਰ੍ਹਾਂ ਟੁੱਟਣ ਮੁੜ ਕੇ ਬਣਾਉਣੇ ਜਦੋਂ ਮਰਜ਼ੀ ਬਣਾ ਲਿਓ ਇਹ ਮੇਰੀ ਡਿਮਾਂਡ ਆ ਪਾਣੀ ਖੜਾ ਵਾ ਸਾਰੀਆਂ ਦੁਕਾਨਾਂ ਦੇ ਕਿ ਜਾ ਕੇ ਤੇ ਦੇ ਲੋ ਪਾਣੀ ਖੜਾ ਲੋਕੀ ਸਾਨੂੰ ਬਾਹੋਂ ਫੜ ਕੇ ਉਸਨ ਲਾ ਪੈਂਦੇ ਦੱਸੋ ਕੀ ਕਰੀਏ ਲੇਕਿਨ ਸਾਡੇ ਕੋ ਮੈਂ ਦੱਸ ਨਹੀਂ ਸਕਦਾ ਵੀ ਮੇਰੀ ਵੀ ਸਮੱਸਿਆ ਵਾ ਜਿਹੜੀਆਂ ਮੇਰੀ ਪ੍ਰੋਬਲਮ ਆ ਨੇ ਮੈਂ ਤਾਂ ਬਰਦਾਸ਼ਤ ਨਹੀਂ ਕਰ ਸਕਦਾ ਇਹ ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਥੇ ਜੇ ਜਨਮ ਦਿੱਤਾ ਵਾ ਸਾਡਾ ਫਰਜ਼ ਮੰਨਦਾ ਵੇ ਅਸੀਂ ਇਹਦੀ ਲੜਾਈ ਲੜੀਏ ਔਰ ਆਪਣੇ ਗਰੀਬਾਂ ਦੀ ਲੜਾਈ ਲੜੀਏ ਔਰ ਇਤਿਹਾਸਿਕ ਸ਼ਹਿਰ ਜਿਹੜਾ ਮੱਕਾ ਕਿਹਾ ਜਾ ਸਕਦਾ ਸਿੱਕਾ ਦਾ ਇਹਦੇ ਬਾਰੇ ਕੋਈ ਸਾਡਾ ਪ੍ਰਸ਼ਾਸਨ ਧਿਆਨ ਦੇਵੇ ਸਾਡੀ ਦੇ ਹੱਥ ਜੋੜ ਕੇ ਸਰਕਾਰ ਨੂੰ ਵੀ ਅਪੀਲ ਆ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ